ਪਿਛਲੇ ਤਕਰੀਬਨ 9 ਸਾਲਾਂ ਤੋਂ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਪੀਜੀਆਈ ਹਸਪਤਾਲ ਚੰਡੀਗੜ੍ਹ, ਛੋਟੀ ਪੀਜੀਆਈ ਸੈਕਟਰ 32, ਕੈਂਸਰ ਹਸਪਤਾਲ ਸੰਗਰੂਰ, patiala ਰਜਿੰਦਰਾ, nabha ਤੇ ਹੋਰ ਸਰਕਾਰੀ ਹਸਪਤਾਲਾਂ ਵਿੱਚ ਲੰਗਰ ਦੀਆਂ ਸੇਵਾਵਾਂ ਨਿਭਾ ਰਹੀ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ nabha ਵੱਲੋਂ ਲੋੜਵੰਦ ਪਰਿਵਾਰਾਂ ਲਈ ਹਰ ਬਿਮਾਰੀ ਦੇ ਇਲਾਜ ਲਈ 6ਵਾਂ ਹੋਮਿਓਪੈਥਿਕ ਫ੍ਰੀ ਚੈੱਕਅਪ ਅਤੇ ਮੁਫਤ ਦਵਾਈਆਂ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਉੱਤੇ ਡਾਕਟਰ ਮਨਪ੍ਰੀਤ ਸਿੰਘ ਪਹੁੰਚੇ ਨੇ। ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਮਰੀਜ਼ਾਂ ਨੇ ਕਿਹਾ ਹੈ ਕਿ ਸਾਨੂੰ ਦਵਾਈਆਂ ਮੁਫਤ ਮਿਲ ਰਹੀਆਂ ਨੇ। ਪਹਿਲੇ ਕੈਂਪਾਂ ਤੋਂ ਦਵਾਈਆਂ ਲੈਣ ਨਾਲ ਸਾਨੂੰ ਫਰਕ ਪੈ ਰਿਹਾ ਹੈ। ਹਰ ਮਹੀਨੇ ਇਹ ਕੈਂਪ ਲਗਾਤਾਰ ਜਾਰੀ ਰਹੇਗਾ। ਉੱਥੇ ਸੰਸਥਾ ਵੱਲੋਂ ਖਾਸ ਤੌਰ ਉੱਤੇ ਅਪੀਲ ਕੀਤੀ ਗਈ ਹੈ ਕਿ ਆਕਸੀਜਨ ਦੇ ਲੰਗਰ ਲਗਾਤਾਰ ਜਾਰੀ ਨੇ, ਕੋਈ ਵੀ ਲੋੜਵੰਦ ਉਸ ਦਾ ਲਾਹਾ ਲੈ ਸਕਦਾ ਹੈ।
ਇਹ ਕੈਂਪ 'ਚ ਪਹੁੰਚੇ ਸੀ, ਕੀ ਤੁਹਾਨੂੰ ਤਕਲੀਫ ਸੀ ਤੇ ਕੀ ਡਾਕਟਰ ਸਾਹਿਬ ਕੀ ਕਹਿੰਦੇ?
ਮੈਨੂੰ ਹਾਰਟ ਦੀ ਪ੍ਰੋਬਲਮ ਸੀਗੀ। ਪਹਿਲਾਂ ਵੀ ਦੋ ਕੈਂਪ ਦਵਾਈ ਲਈ ਇਹਨਾਂ ਤੋਂ, ਬਿਲਕੁਲ ਠੀਕ ਆ ਹੁਣ ਮੈਂ। ਅੱਗੇ ਨਾਲੋਂ ਕਾਫੀ ਫਰਕ ਹੈ।
ਫਰਕ ਹੈਗਾ ਪਹਿਲਾਂ ਨਾਲੋਂ?
ਹਾਂ, ਪਹਿਲਾਂ ਨਾਲੋਂ ਫਰਕ ਹੈ।
ਦਵਾਈ ਮੁਫਤ ਹੈ ਜੀ?
ਹਾਂ, ਦਵਾਈ ਫ੍ਰੀ ਹੈ ਜੀ।
ਕਿੰਨੇ ਟਾਈਮ ਦੀ ਦਵਾਈ ਦਿੱਤੀ?
ਮਹੀਨੇ ਮਹੀਨੇ ਦਿੰਦੇ ਨੇ ਜੀ। ਇਹ ਤੀਜੇ ਕੈਂਪ ਚ ਆਇਆ ਮੈਂ ਇਹਨਾਂ ਦੇ।
ਤੀਜਾ ਕੈਂਪ।
ਹਾਂਜੀ।
nabha ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਇਹ ਕੀ ਬਿਮਾਰੀ ਬਮੂਰੀ ਕੀ ਕੀ ਕੀ?
ਮੈਂ ਗੋਡਿਆਂ ਦੀ ਪ੍ਰੋਬਲਮ ਸੀ ਜੀ।
ਅੱਛਾ, ਅੱਜ ਕੈਂਪ 'ਚ ਆਏ ਹੋ?
ਹਾਂਜੀ ਹਾਂਜੀ।
ਹਾਂ, ਕੀ ਡਾਕਟਰ ਸਾਹਿਬ ਦੇਖ ਲਿਆ ਕਿ ਚੈੱਕਅਪ ਕਰ ਲਿਆ ਤੁਸੀਂ?
ਹਾਂਜੀ ਹਾਂਜੀ, ਦਵਾਈ ਦਵਾਈ ਦੇਤੀ ਜੀ, ਸਭ ਕੁਝ ਦੇਤਾ ਜੀ।
ਕਿੰਨੇ ਚਿਰ ਦੀ ਦਵਾਈ ਦਿੱਤੀ?
ਹਾਂਜੀ।
ਕਿੰਨੇ ਚਿਰ ਦੀ ਦਵਾਈ ਦਿੱਤੀ?
ਇੱਕ ਮਹੀਨੇ ਦੀ ਜੀ।
ਅੱਛਾ, ਮਹੀਨੇ ਬਾਅਦ ਫਿਰ ਕਹਿੰਦੇ ਆਓ?
ਹਾਂਜੀ।
ਦਵਾਈਆਂ ਫ੍ਰੀ ਨੇ?
ਦਵਾਈਆਂ ਫਰੀ ਦਿੱਤੀਆਂ ਜੀ।
ਕਿਵੇਂ ਲੱਗੇ ਕੈਂਪ 'ਚ ਆ ਕੇ?
ਬਹੁਤ ਵਧੀਆ ਲੱਗਿਆ ਜੀ, ਫਸਟ ਕਲਾਸ।
ਠੀਕ ਹੈ ਜੀ।
ਐਨ ਬਹੁਤ। ਪਹਿਲਾਂ ਤਾਂ ਮੈਂ ਪਹਿਲੀ ਵਾਰ ਆਇਆ ਜੀ।
ਅੱਛਾ, ਇਹ ਕੈਂਪ 'ਚ ਪਹਿਲਾਂ?
ਹਾਂਜੀ।
ਠੀਕ।
ਆਪਣਾ ਡਾਕਟਰ ਮਨਪ੍ਰੀਤ ਸਿੰਘ।
ਤਾਂ ਕਿ ਕੈਂਪ ਲਗਾਇਆ ਗਿਆ, ਕਿਹੜੀ ਬਿਮਾਰੀਆਂ ਨੂੰ ਲੈ ਕੇ ਲਾਇਆ ਤੇ ਕਿੰਨੇ ਕੁ ਹੁਣ ਤੱਕ ਪੇਸ਼ੈਂਟ ਆ ਗਏ, ਕੀ?
ਆਪਣੇ ਕੋਲ ਲਗਭਗ ਹੁਣ ਤੱਕ 50 ਤੋਂ 55 ਪੇਸ਼ੈਂਟ ਆ ਚੁੱਕੇ ਆ। ਆਪਣਾ ਜਿਹੜਾ ਮੋਟਿਵ ਇਹ ਆ ਵੀ ਜਿਹੜੇ ਲੋਕ ਦਵਾਈਆਂ ਪ੍ਰੋਪਰ ਨਹੀਂ ਲੈ ਪਾਉਂਦੇ, ਕੁਛ ਆਰਥਿਕ ਪੱਖੋਂ ਦਿੱਕਤ ਕਰਕੇ, ਆਪਾਂ ਉਹਨਾਂ ਤੱਕ ਆਪਣੀ ਦਵਾਈਆਂ ਨੂੰ ਪਹੁੰਚਾ ਸਕੀਏ, ਇਲਾਜ ਦੇ ਸਕੀਏ।
50-60 ਮਰੀਜ਼ ਦੇਖੇ ਗਏ ਨੇ, ਕਿਹੜੇ ਕਿਹੜੇ ਜ਼ਿਆਦਾ ਬਿਮਾਰੀਆਂ ਦੇਖਣ ਨੂੰ ਮਿਲੇ ਨੇ?
ਇੱਥੇ ਜ਼ਿਆਦਾਤਰ ਬਿਮਾਰੀਆਂ ਪਾਈਆਂ ਗਈਆਂ, ਜਿਵੇਂ ਗੋਡਿਆਂ ਦੀ ਦਿੱਕਤ ਜ਼ਿਆਦਾ ਹੈਗੀ ਹੈ ਜੀ, ਗਠੀਏ ਦੀ ਦਿੱਕਤ ਉਰੇ ਜ਼ਿਆਦਾ ਹੈਗੀ ਆ, ਪੱਥਰੀਆਂ ਦੀ ਦਿੱਕਤ ਜ਼ਿਆਦਾ ਹੈਗੀ ਆ, ਜਾਂ ਤੇਜ਼ਾਬ ਬਣਦਾ ਕਿਸੇ ਨੂੰ, ਕੋਲੈਸਟਰੋਲ ਦੀ ਦਿੱਕਤ, ਸ਼ੂਗਰ, ਬੀਪੀ, ਇਹ ਮਰੀਜ਼ ਜ਼ਿਆਦਾ ਪਾਏ ਗਏ।
ਦਵਾਈਆਂ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ?
ਹਾਂ, ਦਵਾਈਆਂ ਮੁਫਤ ਦਿੱਤੀਆਂ ਜਾਣਗੀਆਂ।
ਕੋਈ ਜਾਂ ਟੈਸਟ ਵਗੈਰਾ ਕਰਾਉਣਾ ਪੈਂਦਾ ਜਾਂ ਕਿੱਥੇ ਕਿਵੇਂ?
ਜਿੱਥੇ ਕਿ ਟੈਸਟ ਦੀ ਕੋਈ ਲੋੜ ਹੈ, ਉੱਥੇ ਲਿਖ ਕੇ ਦਿੱਤੇ ਆ ਨਾਲ, ਕੋਈ ਐਕਸਰੇ ਵਗੈਰਾ।
ਕਿੰਨੇ ਟਾਈਮ ਦੀ ਦਵਾਈ ਦਿੱਤੀ ਜਾ ਰਹੀ ਹੈ?
ਮਹੀਨੇ ਦੀ ਦਵਾਈ ਦਿੱਤੀ ਜਾ ਰਹੀ ਹੈ।
ਉਸ ਤੋਂ ਬਾਅਦ ਫਿਰ ਜਿਹੜਾ ਦੁਬਾਰਾ ਚੈੱਕਅਪ ਦਾ
ਆਪਣੀ ਕੋਸ਼ਿਸ਼ ਇਹ ਆ ਵੀ ਹਰ ਮਹੀਨੇ ਕੈਂਪ ਲਾਇਆ ਜਾਵੇ।
ਇਹੀ ਜਗ੍ਹਾ?
ਹਾਂਜੀ, ਇਹੀ ਜਗ੍ਹਾ ਤੇ ਹਰ ਮਹੀਨੇ ਕੈਂਪ ਲਾਇਆ ਜਾਵੇ ਤਾਂ ਕਿ ਮਰੀਜ਼ਾਂ ਨੂੰ ਦੁਬਾਰਾ ਦਵਾਈ ਦੇ ਸਕੀਏ, ਕਿਉਂਕਿ ਜਿਹੜਾ ਸਾਡਾ ਇਲਾਜ ਆ, ਉਹ ਸਾਡੇ ਇਲਾਜ ਲਈ ਸਮਾਂ ਚਾਹੀਦਾ ਸਾਨੂੰ ਠੀਕ ਕਰਨ ਦੇ ਵਿੱਚ, ਤਾਂ ਕਰਕੇ ਵੀ ਹਰ ਮਹੀਨੇ ਜਾਂ ਪਹਿਲੇ ਐਤਵਾਰ ਨੂੰ ਲਗਾਇਆ ਜਾਵੇ ਕੈਂਪ।
ਕੀ ਲੱਗਦਾ, ਜਿਹੜੀ ਦਿਨੋਂ ਦਿਨ ਬਿਮਾਰੀਆਂ ਵੱਧ ਰਹੀਆਂ ਨੇ, ਕੀ ਕਾਰਨ ਹੋ ਸਕਦਾ ਨੇ?
ਜਿਹੜੀ ਦਿਨੋਂ ਦਿਨ ਬਿਮਾਰੀਆਂ ਵੱਧ ਰਹੀਆਂ, ਇਹਦਾ ਕਾਰਨ ਹੈ ਮਾਨਸਿਕ ਤਣਾਅ, ਅੰਡਰਸਟੈਂਡਿੰਗ, ਚੀਜ਼ਾਂ ਨੂੰ ਸਮਝਣ ਲਈ, ਜਾਂ ਸਾਡਾ ਖਾਣਾ ਪੀਣਾ ਸਹੀ ਨਹੀਂ ਹੈ, ਮੇਨ ਇਹੀ ਹੈ।
ਕਿੱਥੇ?
ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਰਜਿਸਟਰਡ nabha ਵੱਲੋਂ ਸਾਡੀ ਸੰਸਥਾ ਦੇ ਮਿਹਨਤੀ ਮੈਂਬਰ, ਜੋ ਪਿਛਲੇ ਦਿਨੀ ਗੁਰਚਰਨ ਸਿੰਘ ਜੀ ਸਵਰਗਵਾਸ ਹੋ ਗਏ ਸੀ, ਉਹਨਾਂ ਦੀ ਯਾਦ ਵਿੱਚ 6ਵਾਂ ਹੈਮੋਪੈਥਿਕ ਕੈਂਪ ਹੈ ਜਿਹੜਾ ਲਗਾਇਆ ਗਿਆ, ਜਿਸ ਵਿੱਚ ਚੈੱਕਅਪ ਤੋਂ ਇਲਾਵਾ ਦਵਾਈਆਂ ਨੇ ਜਿਹੜੀਆਂ ਸਾਰੀ ਸੰਗਤ, ਜਿੰਨੇ ਵੀ ਲੋੜਵੰਦ ਪਰਿਵਾਰ ਨੇ ਆਏ ਨੇ, ਉਹਨਾਂ ਨੂੰ ਮੁਫਤ ਦਿੱਤੀਆਂ ਗਈਆਂ ਨੇ। ਔਰ ਵਿਸ਼ੇਸ਼ ਤੌਰ ਤੇ patiala ਤੋਂ ਡਾਕਟਰ ਮਨਪ੍ਰੀਤ ਸਿੰਘ, ਜੋ BHMS ਨੇ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਔਰ ਮੈਂ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ ਜੋ ਪਿਛਲੇ ਲੰਬੇ ਸਮੇਂ ਤੋਂ ਸੰਸਥਾ ਦਾ ਸਾਥ ਦੇ ਰਹੀ ਹੈ। ਮੈਂ ਆਪ ਜੀ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਸੰਸਥਾ ਵੱਲੋਂ ਕੰਸਨਟ੍ਰੇਟਰ, ਜੋ ਆਕਸੀਜਨ ਦੀ ਮਸ਼ੀਨ ਹੈ, ਉਹਦੇ ਲੰਗਰ ਕਰੋਨਾ ਕਾਲ ਤੋਂ ਹੁਣ ਤੱਕ ਮੁਫਤ ਚੱਲ ਰਹੇ ਨੇ ਔਰ ਲਗਾਤਾਰ ਸੰਗਤਾਂ ਉਹਦਾ ਲਾਹਾ ਵੀ ਲੈ ਰਹੀਆਂ ਨੇ। ਲਗਾਤਾਰ ਪੀਜੀਆਈ ਹਸਪਤਾਲ ਚੰਡੀਗੜ੍ਹ ਦੇ ਵੱਖ-ਵੱਖ ਹਸਪੀਟਲ, patiala ਰਜਿੰਦਰਾ, ਸੰਗਰੂਰ ਦਾ ਕੈਂਸਰ ਹਸਪੀਟਲ, ਚੰਡੀਗੜ੍ਹ ਕੈਂਸਰ ਹਸਪੀਟਲ, patiala 32, sorry, Chandigarh 32 PGI ਜੋ 32 ਸੈਕਟਰ 'ਚ ਹੈ, OPD ਵਾਲਾ ਗੇਟ, ਮੇਨ ਗੇਟ, ਸਾਰੇ ਕਿਤੇ ਸੱਤ ਸੰਸਥਾਵਾਂ ਜਿਹੜੀਆਂ ਜਗ੍ਹਾ ਨੇ, ਉੱਥੇ ਲੰਗਰ ਹੈ ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਚੱਲ ਰਿਹਾ। ਮਹੀਨਾਵਾਰੀ ਰਾਸ਼ਨ ਤੇ ਹੋਰ ਮੈਡੀਕਲ ਅਤੇ ਸਟੇਸ਼ਨਰੀ ਦੀਆਂ ਜੋ ਲੰਗਰ ਨੇ, ਉਹ ਵੀ ਲੋੜਵੰਦਾਂ ਲਈ ਪੜਤਾਲ ਕਰਕੇ ਸੰਸਥਾ ਵੱਲੋਂ ਵਿਸ਼ੇਸ਼ ਤੌਰ ਤੇ ਚੈੱਕ ਕੀਤਾ ਜਾਂਦਾ ਹੈ ਕਿ ਵਾਕਈ ਪਰਿਵਾਰ ਲੋੜਵੰਦ ਹੈ, ਤਾਂ ਸੰਸਥਾ ਵੱਲੋਂ ਜਿਹੜਾ ਵੱਧ ਤੋਂ ਵੱਧ ਬੇਨਤੀ ਹੈ ਜਿਹੜੀ ਹੋਰ ਪਰਿਵਾਰਾਂ ਨੂੰ ਕਰਕੇ ਇਹਨਾਂ ਲੋੜਵੰਦ ਪਰਿਵਾਰਾਂ ਦੀ ਮਦਦ ਹੈ ਜਿਹੜੀ ਕੀਤੀ ਜਾ ਰਹੀ ਹੈ। ਔਰ ਹਰ ਮਹੀਨੇ ਕੈਂਪ ਹੈ ਜਿਹੜਾ ਮੁਫਤ ਚੱਲੂਗਾ। ਜਿੰਨੇ ਵੀ ਮਰੀਜ਼ ਆਏ ਨੇ, ਉਹਨਾਂ ਦੇ ਕਾਰਡ ਨੇ ਜਿਹੜੇ ਪੱਕੇ ਤੌਰ ਤੇ ਬਣਾਏ ਗਏ ਨੇ। ਔਰ ਮੈਂ ਲੋੜਵੰਦ ਪਰਿਵਾਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਹੋਰ ਵੀ ਪ੍ਰੇਰ ਕੇ ਜਿਹੜੇ ਪਰਿਵਾਰ ਲੋੜਵੰਦ ਨੇ, ਉਹਨਾਂ ਨੂੰ ਆ ਕੇ ਇਸ ਕੈਂਪ ਵਿੱਚ ਲੈ ਕੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿਣ ਵਾਲੇ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਨਾਭੇ ਹੀ ਰਹਿੰਦੇ ਹਾਂ ਜੀ।
ਹਾਂ, ਅੱਜ
ਕੈਂਪ ਲੱਗਿਆ ਜੀ ਅੱਜ, ਕੀ ਬਿਮਾਰੀ ਸੀ ਤੁਹਾਨੂੰ, ਕੀ ਦਵਾਈ?
ਸਾਨੂੰ ਸਾਹ ਦੀ ਬਿਮਾਰੀ ਹੈ ਜੀ।
ਅੱਛਾ ਜੀ। ਹੁਣ ਫਿਰ ਕੀ ਡਾਕਟਰ ਨੂੰ ਦਿਖਾਇਆ, ਕੀ ਕਹਿੰਦੇ ਜੀ?
ਇਹ ਇਹਨਾਂ ਨੇ ਦਵਾਈ ਲਿਖਤੀ ਜੀ।
ਅੱਛਾ ਜੀ।
ਕਹਿ ਰਹੇ ਨੇ ਜੀ, ਇਹ ਤਾਂ ਕਹਿੰਦੇ ਵੀ ਠੀਕ ਹੋ ਜਾਊਗਾ।
ਠੀਕ ਹੈ ਜੀ।
ਲਗਾਤਾਰ।
ਦਵਾਈਆਂ ਹੁਣ ਫ੍ਰੀ ਦਿੱਤੀਆਂ ਜਾ ਰਹੀਆਂ ਸਾਰੀਆਂ ਜੀ?
ਹਾਂਜੀ, ਫਰੀ ਦਿੱਤੀਆਂ ਨੇ।
ਕਿੰਨੇ ਟਾਈਮ ਦੀ ਦਵਾਈ ਦਿੱਤੀ ਜੀ ਤੁਹਾਨੂੰ?
ਇੱਕ ਮਹੀਨੇ ਦੀ ਦਿੱਤੀ ਹੈ ਜੀ।
ਠੀਕ ਹੈ। ਕੀ ਕਹਿੰਦੇ, ਇੱਕ ਮਹੀਨੇ ਬਾਅਦ ਫਿਰ ਦਿਖਾ ਕੇ ਜਾਓ?
ਹਾਂਜੀ।